ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਪਿੰਡ ਬਈ ਭਲੂਰ ਖੜੇ ਆ ਤੇ ਪਿਛਲੇ ਵੀਹਾਂ ਸਾਲਾਂ ਤੋਂ ਆਹ ਦੇਖ ਲਓ ਪੰਜ ਸੌ ਟਰਾਲੀ ਆ ਤੇ ਹਰ ਸਾਲ ਪੰਜ ਸੌ, ਸਵਾ ਪੰਜ ਸੌ ਹਰ ਸਾਲ ਆਪਣੇ ਪਿੰਡ ਚੋਂ ਬਈ ਤੂੜੀ ਇਕੱਠੀ ਹੋ ਕੇ ਤੇ ਗਊਸ਼ਾਲਾ ਦੇ ਵਿੱਚ ਜਾਂਦੀ ਆ ਬਈ। ਤੇ ਨੌਜਵਾਨ ਪਿੰਡ ਦੇ ਸਾਰੇ ਬੜੀ ਸੇਵਾ ਕਰਦੇ ਆ ਤੇ ਅੱਜ ਦੁਬਾਰਾ ਬਈ ਕੁੱਪ ਲਿਪਿਆ ਗਿਆ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆ ਸਾਰੇ ਵੀਰ ਬਾਈ ਅੱਜ ਸਵੇਰ ਦੇ ਲੱਗੇ ਹੋਏ ਆ ਤੇ ਸ਼ਾਮ ਹੋ ਗਈ ਆ। ਤੇ ਇੱਧਰ ਰਾਜੂ ਹੁਣੀ ਬੈਠੇ ਆ, ਰੇਸ਼ਮ ਵਰਗੇ ਸਾਰੇ ਬਈ, ਬਹੁਤ ਬਹੁਤ ਧੰਨਵਾਦ, ਬੜੀ ਸੇਵਾ ਕਰਦੇ ਆ ਇਹ ਬਈ ਵੀਰ ਤੇ ਇਹਨਾਂ ਦੀ ਸੇਵਾ ਲੇਖੇ ਲਾਵੇ। ਤੇ ਆ ਸਾਰੇ ਵੀਰ ਇੱਧਰ ਮੰਮੂ ਬੋੜਾ, ਜੇ ਮੈਂ ਕੱਲੇ ਕੱਲੇ ਦਾ ਨਾਮ ਲੈ ਲਿਆ ਜਿਆਦੇ ਬਈ। ਆ ਸਾਰੇ ਲੱਭੇ ਵਰਗੇ ਵੀਰਾਂ ਦਾ ਬਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਬੋੜ ਬੋੜ ਚੱਲ ਬੋੜ ਖਿੱਚ ਕੇ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਹੋਰ ਜੀ ਸਤਿ ਸ੍ਰੀ ਅਕਾਲ ਜੀ। ਖਿੱਚੇ ਉਹਨੇ ਕੰਮ ਨੂੰ ਕਰੀ ਜਾਂਦੇ ਸੇਵਾ। ਲਓ ਜੀ, ਸਭ ਦੀ ਸੇਵਾ ਬਾਈ ਸਫਲ ਕਰੇ ਮਹਾਰਾਜ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਕਿ ਤੁਸੀਂ ਸੇਵਾ ਕਰਦੇ ਆ। ਹਾਂ, ਤੇ ਆ ਦੁਬਾਰਾ ਬਾਈ ਕੁੱਪ ਗਿਆ ਲਿਪਿਆ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਬਾਈ। ਇਹ ਹਰ ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਹੋਰ ਜੀ ਬਰਾੜ ਸਾਹਿਬ, ਸਤਿ ਸ੍ਰੀ ਅਕਾਲ ਜੀ। ਮੰਗਿਆ ਕਿਵੇਂ ਬਾਈ? ਲਓ ਜੀ, ਇਧਰ ਪਿਛਲੇ ਵੀਹਾਂ ਸਾਲਾਂ ਤੋਂ ਬਾਈ ਲਗਾਤਾਰ ਹਰ ਸਾਲ ਸੇਵਾ ਹੁੰਦੀ ਆ। ਪੰਜ ਸਾਢੇ ਪੰਜ ਸੌ ਟਰਾਲੀ ਹਰ ਸਾਲ ਤੂੜੀ ਦੀ ਹੁੰਦੀ ਆ ਤੇ ਪਿੰਡ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਤੇ ਬਹੁਤ ਵਧੀਆ ਸੇਵਾ ਕਰਦੇ ਆ ਵੀ ਵੀਰ ਗਊਆਂ ਵਾਸਤੇ। ਤੇ ਤੂੜੀ ਹਰ ਸਾਲ ਇੱਥੇ ਇਕੱਠੀ ਹੁੰਦੀ ਆ। ਤੁਸੀਂ ਕੁੱਪ ਦੇਖ ਲਓ, ਪੰਜ ਸੌ ਟਰਾਲੀ ਦਾ ਘੱਟੋ ਘੱਟ ਕੁੱਪ ਆ ਤੇ ਹਰ ਸਾਲ ਪਿਛਲੇ ਵੀਹਾਂ ਸਾਲਾਂ ਤੋਂ ਲਗਾਤਾਰ ਹੀ ਤੂੜੀ ਲਿਪਦੇ ਆ ਤੇ ਤੂੜੀ ਹਰ ਸਾਲ ਹੀ ਗਊਸ਼ਾਲਾ ਦੇ ਵਿੱਚ ਜਾਂਦੀ ਆ। ਤੇ ਆ ਸਾਰੇ ਵੀਰ ਬਾਈ ਬੜੀ ਦਿਨ ਰਾਤ ਸੇਵਾ ਕਰਦੇ ਆ ਤੇ ਫੇਰ ਜਾ ਕੇ ਪੂਰਾ ਤੂੜੀ ਨੂੰ ਸੰਭਾਲਦੇ ਆ। ਕੀ ਹਾਲ ਵੀਰੇ? ਲਓ ਜੀ, ਆ ਸਾਰੇ ਸੇਵਾਦਾਰ ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ ਸੇਵਾ ਕਰਨ ਲਈ। ਇੱਧਰ ਬਾਈ ਸਾਰੇ ਵੀਰ ਲੱਗੇ ਆ ਸੇਵਾ ਕਰਨ। ਹੋਰ ਜੀ ਠੀਕ ਹੈ ਜੀ, ਠੀਕ ਆ। ਇੱਧਰ ਜਲ ਪਾਣੀ ਦੀ ਵੀ ਪੂਰੀ ਸੇਵਾ ਹੁੰਦੀ ਹੈ, ਇੱਧਰ ਖਾਣ ਪੀਣ ਦੀ ਪੂਰੀ ਪ੍ਰਸ਼ਾਦੇ ਪਾਣੀ ਦੀ ਸੇਵਾ ਚੱਲਦੀ ਆ। ਤੇ ਇੱਧਰ ਘਾਣੀ ਬਣਾ ਕੇ ਤੇ ਦੂਹਰੀ ਵਾਰ ਤੂੜੀ ਲਿਪਦੀ ਆ ਤੇ ਤੂੜੀ ਇਹ ਖਰਾਬ ਨਹੀਂ ਹੁੰਦੀ ਤੇ ਮੁੜ ਕੇ ਸਿਆਲਾਂ ਦੇ ਵਿੱਚ ਗਊਸ਼ਾਲਾ ਦੇ ਵਿੱਚ ਜਾਂਦੀ, ਜਿੱਥੇ ਵੀ ਲੋੜ ਹੁੰਦੀ ਆ ਉੱਥੇ ਇਹ ਤੂੜੀ ਪਹੁੰਚਦੀ ਆ। ਤੇ ਸਾਰੇ ਵੀਰ ਬਾਈ ਬਹੁਤ, ਸਾਰੇ ਪਿੰਡ ਦੇ ਨੌਜਵਾਨ ਬਾਈ ਬੜੀ ਸੇਵਾ ਕਰਦੇ ਆ। ਇੱਧਰ ਤੇਜ ਵੀ ਸਾਡਾ ਬਹੁਤ ਸੇਵਾ ਕਰਦਾ ਬਾਈ, ਇੱਕ ਘਰ ਘਰ ਤੋਂ ਸਾਰੇ ਦੁੱਧ ਇਕੱਠਾ ਕਰਕੇ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਦਾ। ਲਓ ਜੀ, ਕੰਮ ਇੱਧਰ ਹੋ ਗਿਆ ਪੂਰਾ, ਦੋ ਵਾਰੀ ਤੂੜੀ ਲਿਪੀ ਗਈ ਆ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਠੀਕ ਆ, ਕੰਮ ਖਿੱਚ ਕੇ ਸੇਵਾਦਾਰ। ਹੋਰ ਬਾਈ?
ਉੱਥੇ ਮੈਂ ਰੱਖ ਕੇ ਆਇਆ ਸੀ ਕੇਟਲੀ।
ਸ਼ਰਮਾ ਇਹ ਠੰਡੇ ਪੀ ਰਿਹਾ। ਹੋਰ ਦਰ ਮੈਂ ਚਲੋ ਜੀ, ਧੰਨਵਾਦ। ਹਾਂ, ਇਹ ਬੰਦੇ ਬਾਰੇ ਦੱਸਤਾ, ਮੈਂ ਕਿਹਾ ਬਹੁਤ ਸੇਵਾ ਕਰਦਾ ਬਈ, ਧੰਨਵਾਦ ਇਹਦਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਬਈ ਸਾਡੇ ਪਿੰਡ ਵਾਸੀਆਂ ਦਾ। ਬਹੁਤ ਹਰ ਵਾਰੀ ਬਹੁਤ ਸਾਲਾਂ ਤੋਂ ਤੂੜੀ ਲੈਪਦੇ ਆ ਰਹੇ ਆ, ਬਹੁਤ ਸਹਿਯੋਗ ਦਿੰਦੇ ਆ। ਇਸ ਕਰਕੇ ਸਾਡੇ ਪਿੰਡ ਦੇ ਨੁਕਸਾਨ ਬਹੁਤ ਘੱਟ ਹੁੰਦਾ। ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਸਾਨੂੰ ਤੂੜੀ ਲਈ ਬਹੁਤ ਬਹੁਤ ਸੇਵਾ ਦਿੰਦੇ ਵੀਰ। ਕੁਝ ਬਾਹਰੋਂ ਜਿਹੜੇ ਸਾਡੇ ਲੋਕ ਭੇਜਦੇ ਆ ਵੀਰੇ, ਪੈਸਿਆਂ ਦੀ ਸੇਵਾ ਭੇਜਦੇ ਆ, ਕੋਈ ਤੂੜੀ ਦੀ ਸੇਵਾ ਕਰਦਾ, ਕੋਈ ਟਾਂਗਰ ਦੀ ਸੇਵਾ ਕਰਦਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਤੇ ਬਹੁਤ ਬਹੁਤ ਸੇਵਾਦਾਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਮੋਢਾ ਮੋਢਾ ਲਾ ਕੇ ਖੜੇ ਆ ਦਿਨ ਪਰ ਰਾਤ ਇੱਕ ਕਰ ਦਿੰਦੇ ਆ ਸੇਵਾ ਕਰਨ ਤੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਪਿੰਡ ਦਾ ਵੀਰੇ।
ਜੀ।